ਜੀ ਦਿੱਲੀ ਤੋਂ ਆਏ ਹਾਂ ਜੀ। ਦਿੱਲੀ ਤ੍ਰਿ ਨਗਰ ਸਾਡਾ ਗੁਰਦੁਆਰਾ ਨਾਮਧਾਰੀ ਧਰਮਸ਼ਾਲਾ, ਇਹ ਅਸੀਂ ਬੱਚਿਆਂ ਨੂੰ ਐਕਟੀਵਿਟੀ ਕਰਾਉਂਦੇ ਹਾਂ ਹਰ ਹਰ ਬੁੱਧਵਾਰ ਦੇ ਬੁੱਧਵਾਰ। ਜੇ ਉਹਨਾਂ ਕੋਲੋਂ ਡਰਾਇੰਗ ਸਾਰਾ ਬਣਵਾਉਂਦੇ ਹਾਂ, ਫਿਰ ਉਹਦੇ 'ਚ ਉਹਨਾਂ ਨੂੰ ਇਨਾਮ ਵੀ ਦੇਈਦੇ ਅਸੀਂ।
ਵੀਰ ਜੀ, ਜਿਵੇਂ ਹਰਿਆਣਾ ਵਿੱਚ ਆ, ਇੱਧਰ ਤੁਹਾਡੇ ਨਾਲ ਬੱਚੇ ਕੰਟੈਕਟ ਕਰਨਾ ਚਾਹੁੰਦੇ ਹੋਣ, ਮਿਲਣਾ ਚਾਹੁੰਦੇ ਹੋਣ, ਜਾਂ ਇੱਧਰ ਐਵੇਂ ਦਾ ਉਪਰਾਲਾ ਹੋ ਸਕਦਾ ਜੀ?
ਕਿਉਂ ਨਹੀਂ ਹੋ ਸਕਦਾ? ਬਿਲਕੁਲ ਹਰ ਜਗ੍ਹਾ ਹੋ ਸਕਦਾ ਹੈ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈਗੀ ਹੈ, ਜ਼ਰੂਰ ਹੋਏਗਾ। ਜਿੱਦਾਂ ਪ੍ਰੋਗਰਾਮ ਕਰੋਗੇ ਉੱਦਾਂ ਹੋ ਸਕਦਾ, ਕੋਈ ਦਿੱਕਤ ਨਹੀਂ ਹੈ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿੰਦੇ ਵੀ ਹਰ ਜਗ੍ਹਾ ਹੀ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ। ਹਰ ਸੰਸਥਾ ਜਿਹੜੀ ਹੈ ਬੱਚਿਆਂ ਨੂੰ ਇੱਦਾਂ ਸਿੱਖਿਆ ਦੇਣੀ ਚਾਹੀਦੀ ਬੱਚਿਆਂ ਨੂੰ।
ਧੰਨਵਾਦ।
ਧੰਨਵਾਦ।